ਸਤਿ ਸ਼੍ਰੀ ਅਕਾਲ ਜੀ। ਤੇ ਆਖਰਕਾਰ ਪਹੁੰਚੇ ਹਾਂ ਆਪਾਂ ਗੁਰਦੁਆਰਾ ਨਾਨਕ ਝੀਰਾ। ਨਾਨਕ ਝੀਰਾ ਬਿਦਰ ਦੇ ਵਿੱਚ, ਕਰਨਾਟਕਾ ਦੇ ਵਿੱਚ। ਤੁਹਾਨੂੰ ਦਰਸ਼ਨ ਕਰਾਉਂਦੇ ਆ ਤਾਂ ਇੱਥੇ ਪਵਿੱਤਰ ਗੁਰਦੁਆਰਾ ਸਾਹਿਬ ਦੇ। ਪਹਿਲਾਂ ਇਮਾਰਤ ਤੁਹਾਨੂੰ ਦਿਖਾ ਦਈਏ। ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਹੀ ਖੂਬਸੂਰਤ ਜਿਹੜੀ ਬਣਾਈ ਹੈ ਤੇ ਦੇਖੋ ਕਿਸ ਤਰ੍ਹਾਂ ਆਪਣੀ ਵਿਰਾਸਤ ਸਾਂਭ ਕੇ ਰੱਖੀ ਹੋਈ ਆ, ਭਾਵੇਂ ਕਿ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਹੋਣ। ਜਦੋਂ ਸਰਦਾਰ ਸਿੰਘ ਜਾਂ ਆਪਾਂ ਕਹਿ ਲਈਏ ਕਿ ਗੁਰੂ ਦੇ ਪਿਆਰੇ ਜਦੋਂ ਗੁਰਦੁਆਰਾ ਸਾਹਿਬ ਨੂੰ ਬਣਾਉਣ ਦੇ ਲਈ ਜਾਂ ਗੁਰਦੁਆਰਾ ਸਾਹਿਬ ਨੂੰ ਸਾਂਭਣ ਦੇ ਲਈ ਇਸ ਤਰ੍ਹਾਂ ਜਿਹੜੇ ਉਪਰਾਲੇ ਕਰਦੇ, ਯਤਨ ਕਰਦੇ ਨੇ, ਤਾਂ ਇਸ ਤਰ੍ਹਾਂ ਦੀਆਂ ਇਮਾਰਤਾਂ ਜਿਹੜੀਆਂ ਬਣਾਈਆਂ ਹੋਈਆਂ ਨੇ, ਇਸ ਤਰ੍ਹਾਂ ਇਤਿਹਾਸਿਕ ਗੁਰਦੁਆਰਾ ਸਾਹਿਬ ਜਿਹੜੇ ਸਾਂਭੇ ਹੋਏ ਨੇ, ਜਿਹਨੂੰ ਦੇਖ ਕੇ ਕਿਤੇ ਨਾ ਕਿਤੇ ਲੋਕੀ ਦੂਰੋਂ ਦੂਰੋਂ ਚੱਲ ਕੇ ਵੀ ਇੱਥੇ ਆਉਂਦੇ ਆ। ਤੇ ਨਾਲ ਹੀ ਜੇ ਜੇਕਰ ਗੱਲ ਕੀਤੀ ਜਾਵੇ ਤਾਂ ਦੂਰੋਂ ਦੂਰੋਂ ਜਿਹੜੇ ਲੋਕ ਆਏ ਹੋਏ ਨੇ, ਆਪਾਂ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਵੀ ਗੱਲ ਕਰਨ ਦੀ ਕਿ ਕਿੱਥੋਂ ਕਿੱਥੋਂ ਆਏ ਹੋਏ ਨੇ। ਤੇ ਪਹਿਲਾਂ ਆਪਾਂ ਤੁਹਾਨੂੰ ਦਰਸ਼ਨ ਕਰਾ ਦਈਏ ਗੁਰਦੁਆਰਾ ਸਾਹਿਬ ਦੇ। ਗੁਰਦੁਆਰਾ ਸਾਹਿਬ ਦੇ ਦਰਸ਼ਨ ਆਪਾਂ ਕਰਾ ਦਈਏ ਕਿ ਗੁਰਦੁਆਰਾ ਸਾਹਿਬ ਕਿਸ ਤਰ੍ਹਾਂ ਦੇ, ਇਹ ਗੁਰਦੁਆਰਾ ਸਾਹਿਬ ਦੇ ਜੋ ਇਮਾਰਤ ਬਣੀ ਹੋਈ ਹੈ ਤੇ ਦੂਜੇ ਪਾਸੇ ਜੋ ਇੱਥੇ ਰਿਹਾਇਸ਼ ਵਾਸਤੇ ਕਮਰੇ ਬਣੇ ਹੋਏ ਨੇ, ਦਰਸ਼ਨੀ ਡਿਉਢੀ ਬਣੀ ਹੋਈ ਹੈ। ਇਹ ਤਮਾਮ ਚੀਜ਼ਾਂ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਹੀ ਖੂਬਸੂਰਤ ਨਜ਼ਾਰਾ ਜਿਹੜਾ ਹੈ ਇੱਥੇ ਬਣਿਆ ਹੋਇਆ ਹੈ। ਤੇ ਆਪਾਂ ਗੱਲਬਾਤ ਕਰਦੇ ਹਾਂ ਇੱਥੇ ਸਾਡੇ ਨਾਲ ਇਹ ਪੂਨਾ ਤੋਂ ਜਿਹੜੇ ਆਏ ਹੋਏ ਨੇ, ਪਹੁੰਚੇ ਹੋਏ ਨੇ। ਕਿਤੇ ਪੂਨਾ ਤੋਂ ਆਏ ਹੋਏ ਜੀ? कहाँ से आए हो?
कर्नाटक।
कर्नाटक के हैं। पूना वाला किधर गया आपने?
पूना वाला उधर।
हाँ, उनको बुला दो।
पूना वाला आ जाओ।
हाँ, पूना का एक आपके दोस्त है?
हाँ।
आपने बुलाया यहाँ पे?
हम दोनों मिलके आए।
रहते हैं आप पूना में?
कर्नाटक में रहते हैं, ये पूना में।
ये बीजापुर में रहते हैं, मैं पूना में रहता हूँ।
हाँ, पूना से चल कर आए। तो किसने बताया आपको इधर के बारे में?
ये फेमस है ना।
ये फेमस है और हम हमारे ऑफिस के काम के लिए आए थे, लेकिन बोला ये भी हमारा एक आज का सुकून है कि हमको ये दर्शन मिला इधर आने के लिए।
ਤਾਂ ਇਹ ਗੱਲ ਧਿਆਨ ਨਾਲ ਸੁਣ ਲਿਓ, ਇਹਨਾਂ ਨੇ ਜਿਹੜੀ ਗੱਲ ਕਹੀ। ਮੈਂ ਕਿਹਾ ਵੀ ਤੁਸੀਂ ਇੱਦਾਂ ਕਿਹਨੇ ਦੱਸਿਆ ਤੁਹਾਨੂੰ ਇਹਦੇ ਬਾਰੇ? ਤਾਂ ਇਹਨਾਂ ਦਾ ਜਵਾਬ ਸੀਗਾ ਇਹ ਫੇਮਸ ਹੈ। ਇਹਦਾ ਮਤਲਬ ਕਿ ਜਦੋਂ ਗੱਲ ਗੁਰੂ ਨਾਨਕ ਦੇਵ ਜੀ ਦੀ ਹੋਵੇ ਤਾਂ ਪੂਰੀ ਦੁਨੀਆ ਦੇ ਵਿੱਚ ਕੋਨੇ-ਕੋਨੇ ਦੇ ਵਿੱਚ ਜਾਣਿਆ ਜਾਂਦਾ ਹੈ। किस नाम से जानते हो आप इस जगह को? नानक झीरा या किसी और जगह नाम?
गुरुद्वार बोल।
गुरुद्वारा इतना पता है हमको। हाँ। बट ऐसा इधर आने के बाद ऐसा प्रसन्न लगता है, मन को अच्छा लगता है, सब साफ सुथरा, सब भाविक रहते हैं, ये करते हैं सब।
गुरुद्वारा साहब के लोग कैसे हैं? कोऑपरेटिव है या कैसे हैं?
They are very cooperative और they are maintaining पूरा जो डिसिप्लिन है, cleanliness.
Everything is right.
Everything is right. We are very happy.
हमने लॉज पे थे, ऐसा घूमते घूमते आ गए। सुने थे हम ये गुरुद्वार है बोल के, बड़ा द्वार दिखे, तो ऐसा घूमते चलो जाके देखेंगे, कैसे भी हमको टाइम मिला था। इधर आने के बाद बहुत खुश हो गए हम।
बहुत दिल खुश हो गए।
हाँ, बहुत बहुत बार। अनफॉर्चुनेटली हम पैंट नहीं डाले थे, अंदर मेरे को नहीं दिए, फ्रेंड को अंदर भेज जाके
वो डिसिप्लिन का फिर पता चला भी डिसिप्लिन क्या है।
हाँ, डिसिप्लिन क्या है। हम एक्चुअली घूमने के लिए आए थे ना, तो इसीलिए ये हमको मालूम है, ये गुरुद्वार जाने का बोले तो हम भी पैंट डाल के आते थे।
दूसरे लोगों को कोई सुनेहा देना चाहते हो, कोई मैसेज देना चाहते हो?
नहीं, इधर बहुत अच्छा है जाने का।
आना चाहिए।
आना चाहिए।
बीदर में कोई भी आता है, बीदर में कोई आता है, ये एरिया में कोई भी आता है तो they must visit this place.
Must visit है।
ਤਾਂ
गुरु नानक तो हमारा ये है ना, वो गुरु जैसे है हिंदू लोगों का।
ਤਾਂ ਕੋਈ ਵੀ ਕਰਨਾਟਕ ਦੇ ਵਿੱਚ ਆਉਂਦਾ ਹੈ ਤਾਂ ਉਹਨਾਂ ਨੇ ਅਪੀਲ ਜ਼ਰੂਰ ਕੀਤੀ ਹੈ ਕਿ ਜਿਹੜਾ ਵੀ ਕਰਨਾਟਕ ਦੇ ਵਿੱਚ ਆਉਂਦਾ ਹੈ, ਘੱਟੋ ਘੱਟ ਇਸ ਸਥਾਨ ਦੇ ਉੱਤੇ ਜ਼ਰੂਰ ਪਹੁੰਚੋ। ਦੇਖਦੇ ਰਹੋ, ਹੋਰ ਤੁਹਾਨੂੰ ਦਰਸ਼ਨ ਆਪਾਂ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ।